ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਮਾਛੀਕੇ, ਮਾਛੀਕੇ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਰਹਿ ਜਾਂਦਾ ਦੱਸੋ ਇਹਦੇ ਬਿਲਾਸਪੁਰ ਤੇ ਤੋਂ ਇਲਾਵਾ ਨਿਹਾਲ ਸਿੰਘ ਵਾਲਾ ਵੀ ਨੇੜੇ ਹੈ, ਭਾਗੀ ਕੇ ਪਿੰਡ ਵੀ ਨੇੜੇ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ ਤੇ ਬਾਈ ਜਸਕਰਨ ਦੇ ਘਰੋਂ ਅੱਜ ਤੁਹਾਨੂੰ ਇਹ ਜਿਹੜੀ ਵੀਡੀਓ ਉਹ ਦਿਖਾ ਰਹੇ ਆ। ਵਹਿੜਾਂ ਵਿਕਰੀ ਵਾਲੀਆਂ ਟੋਟਲ ਨਗ ਇੱਥੇ ਜਿਹੜੇ ਮੈਂ ਇਸ ਟਾਈਮ ਦੇਖ ਰਿਹਾ 9 ਹੈ, ਫਾਰਮ ਚੋਂ ਖਰੀਦੀਆਂ, ਬਾਇਓਡਾਟਾ ਸਾਰਾ ਪ੍ਰੋਪਰ ਹੈ, ਬਕਾਇਦਾ ਲਿਸਟ ਵੀ ਮੇਰੇ ਹੱਥ 'ਚ ਇਹਨਾਂ ਵਹਿੜਾਂ ਦੀ ਜਿਹੜੀ ਟੈਗ ਨੰਬਰ ਤੇ ਉਦੋਂ ਬਾਅਦ ਸੀਮਨ ਡਿਟੇਲ ਜੋ ਵੀ ਫਾਰਮ ਚੋਂ ਜਦੋਂ ਇਹਨਾਂ ਨੇ ਖਰੀਦੀਆਂ ਉਹਨਾਂ ਨੇ ਉਹ ਡਾਟਾ ਦਿੱਤਾ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਇੱਕ ਬੇਨਤੀ ਹੈ ਵੀ ਜਿਹਨੇ ਵੱਛੀਆਂ ਖਰੀਦਣੀਆਂ, ਫੁੱਲ ਆਫਰ ਆ ਵੀ ਕੋਈ ਵੀ ਵੀਰ ਟੈਸਟ ਕਿਸੇ ਵੀ ਕਿਸਮ ਦਾ ਕਰਾਉਣਾ ਚਾਹੁੰਦਾ ਤਾਂ ਪ੍ਰੋਪਰ ਕਰਾ ਕੇ ਲਿਜਾ ਸਕਦੇ ਹੋ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ ਇਹਨਾਂ ਵਹਿੜਾਂ ਬਾਰੇ। ਜਸਕਰਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਬਾਈ।
ਜਸਕਰਨ, ਟੋਟਲ ਨਗ ਇਸ ਟਾਈਮ ਮੇਰੇ ਖਿਆਲ ਚ 9 ਦਿਸਦੇ ਹਨ।
9 ਵੱਛੀਆਂ ਬਾਈ ਆਪਣੇ ਕੋਲ। ਹਾਂ
ਠੀਕ ਹੈ। ਅੱਛਾ, ਇਹ ਇਕੱਠੀਆਂ ਇੱਕੋ ਥਾਂ ਤੋਂ ਹੀ ਖਰੀਦੀਆਂ ਬਾਈ?
ਹਾਂ, ਇੱਕ ਥਾਂ ਤੇ ਹੀ ਖਰੀਦੀਆਂ ਬਾਈ, ਇਹ ਆਪਣੇ ਫਾਰਮ ਆ ਮਿੱਤਰਾਂ ਦਾ, ਉਹਨਾਂ ਤੋਂ ਹੀ ਆਪਾਂ ਖਰੀਦ ਕੇ ਲਿਆਂਦੀਆਂ ਸਾਰੀਆਂ ਹੀ ਵੀਰੇ।
ਠੀਕ ਹੈ। ਠੀਕ ਹੈ।
ਹਾਂ,
ਜਿਹੜੀ ਇਹ ਲਿਸਟ ਬਣੀ ਵੀ ਹੈ ਸੀਮਨ ਡਿਟੇਲ, ਇਹਨਾਂ ਦੀਆਂ ਮਾਵਾਂ ਦੇ ਸੀਮਨ ਦੀ ਡਿਟੇਲ।
ਇਹਨਾਂ ਦਾ ਬਾਈ ਇਹ ਤਾਂ ਰਿਕਾਰਡ ਆ ਜਿਹੜਾ ਇਹਨਾਂ ਦਾ ਖੁਦ ਦਾ ਤੇ ਇਹਨਾਂ ਦੀ ਮਾਂ ਦਾ ਗਾ। ਜੇ ਕੋਈ ਇਦੋਂ ਅੱਗੇ ਵੀ ਵੀਰ ਕਹੂਗਾ ਮੈਨੂੰ ਹੋਰ ਚਾਹੀਦਾ, ਕਿਉਂਕਿ ਫਾਰਮ 2008 ਤੋਂ ਸਟਾਰਟ ਹੋਇਆ ਵਾ ਬਾਈ ਉਹ, ਤੇ 12 ਦੇ ਬਰੀਡ ਤੇ ਹੀ ਕੰਮ ਕਰਦੇ ਆ, ਚਾਹੇ 12 ਤੱਕ ਦਾ ਰਿਕਾਰਡ ਲੈ ਲੇ ਬਾਈ।
ਹਾਂ, ਠੀਕ ਹੈ। ਠੀਕ ਹੈ।
ਹਾਂ, ਸਾਰਾ ਸੈਕਸ ਸੀਮਨ ਵਰਤਦੇ ਆ ਉਹ 3 ਸਾਲ ਦੇ। ਇਹ ਬੱਚੇ ਤਾਂ ਆਪਾਂ ਤਕਰੀਬਨ ਰੱਖਣ ਲਈ ਲਿਆਂਦੇ ਸੀ, ਕੋਈ ਵੇਚਣ ਦਾ ਕਾਰਨ ਬਸ ਕੋਈ ਆਪਣੀ ਸੈਟਿੰਗ ਕਰਕੇ ਅਸੀਂ ਵੇਚਣੇ ਹੈਗੇ, ਕਿਉਂਕਿ ਰੋਕ ਕੇ ਹਜੇ ਗਾਵਾਂ ਰੱਖਣੀਆਂ।
ਠੀਕ ਹੈ। ਠੀਕ ਹੈ।
ਤਕਰੀਬਨ ਹੀ ਸਾਰੇ ਇਹ ਬੱਚੇ ਆਪਾਂ ਟੈਸਟ ਕਰਕੇ ਲਏ ਹੋਏ ਆ ਸਾਡੇ।
ਠੀਕ ਹੈ।
ਕੋਈ ਵੀ ਵੀਰ ਕਿਸੇ ਕਿਸਮ ਦਾ ਕੋਈ ਵੀ ਟੈਸਟ ਕਰਾਉਣਾ, ਇਹਨੂੰ ਪਰੇ ਕਰੀ ਬੰਦੇ ਮਾੜੀ, ਜੇ ਕੋਈ ਵੀ ਟੈਸਟ ਕਰਾਉਣਾ ਚਾਹੁੰਦਾ, ਬਰੂਸੀਲੈਸ ਦਾ ਸਾਡਾ ਕਰਿਆ ਹੋਇਆ ਉਹ ਵੀ ਆ ਕੇ ਕਰ ਸਕਦਾ।
ਹੂੰ ਹੂੰ
ਕੋਈ ਵੀ ਕਰਨਾ ਚਾਹੁੰਦਾ ਆ ਕੇ ਕਰੇ, ਆਪਦੀ ਖੁੱਲੀ ਆਪਣੀ ਛੋੜ ਆ। ਤੇ ਬਾਕੀ ਇਹਨਾਂ ਦੀ ਜਿਹੜੀ ਏਜ ਆ ਉਹ ਮੰਨ ਕੇ ਚੱਲੋ 120 ਦਿਨ ਤੋਂ ਲੈ ਕੇ 150 ਤੱਕ ਆ, ਪਰ ਇਹਨਾਂ ਦੀ ਜਿਹੜਾ ਬਾਡੀ weight ਆ ਉਹ 150, 1.5 ਕੁਆਂਟਲ ਤੋਂ ਜਾਣੀ ਮੰਨ ਕੇ ਚੱਲੋ ਵੀ ਪਲੱਸ ਹੀ ਆ ਸਾਰਿਆਂ ਦਾ।
ਹੂੰ ਹੂੰ ਠੀਕ ਹੈ।
ਹਾਂ, ਬਾਕੀ ਇਹਦੇ ਵਿੱਚ ਆ ਬਾਡੀ weight। ਇਹ ਉਦੋਂ ਮੇਰਾ ਲੈਣ ਮੌਕੇ ਸੀ, ਉਦੋਂ ਕਿਸੇ ਦਾ ਥੋੜਾ ਭਾਣਾ ਘੱਟ ਵੱਧ, ਹੁਣ ਮੇਰੇ ਕੋਲ ਆਈਆਂ ਨੂੰ ਇਹਨਾਂ ਨੂੰ 1 ਮਹੀਨੇ ਤੋਂ ਉੱਪਰ ਹੋ ਗਿਆ ਬਾਈ।
ਹੂੰ ਲਗਭਗ ਦੋਸਤੋ ਜੇ ਆਪਾਂ ਇਸ ਲਿਸਟ ਦੇ ਮੁਤਾਬਕ ਦੇਖਦੇ ਹਾਂ ਤਾਂ 1.25 ਕੁਆਂਟਲ ਤੋਂ 1 ਕੁਆਂਟਲ 25 ਕਿਲੋ ਤੋਂ ਉੱਤੇ, 160 70 ਤੱਕ ਦੀਆਂ ਵੀ ਹੈਗੀਆਂ।
160 ਤੱਕ, 60-70 ਤੱਕ ਆ, ਪਰ ਹੁਣ ਇਹਨਾਂ ਦਾ weight ਬਾਈ ਜੀ 60-70 ਤੋਂ ਵੀ ਪਲੱਸ ਹੋ ਗਿਆ, ਕਿਉਂਕਿ ਦਿਨ ਦਾ ਇਹ ਅੱਧਾ ਕਿਲੋ weight, 600 gram weight ਚੱਕਦੀਆਂ ਬਾਈ।
ਠੀਕ ਹੈ। ਠੀਕ ਹੈ।
ਹਾਂ, ਹੁਣ ਤਾਂ ਜਿਹੜਾ ਵੀ ਕੋਈ ਵੀਰ ਇਹਨਾਂ ਨੂੰ ਲਿਜਾ ਕੇ ਟਿਕਾ ਕੇ ਸਾਂਭ ਲੂਗਾ, 4 ਤੋਂ 5 ਮਹੀਨੇ ਚ ਸੀਮਨ ਲੈ ਜਾਣਗੀਆਂ ਬਾਈ।
ਅੱਛਾ ਜਸਕਰਨ ਬਾਈ, ਇਹਨਾਂ ਦਾ ਰੇਟ ਆਪਾਂ ਕੀ ਰੱਖਦੇ ਹਾਂ?
ਰੇਟ ਜਗਜੀਤ ਬਾਈ ਕਿੰਨਾ ਕਰੀ ਇਹਨਾਂ ਨੇ? ਮਾੜਾ ਜੀ ਡੈਸਕ ਰੇਟ ਬਾਰੇ ਕਰੀ ਨਹੀਂ, ਇੱਕ ਮਿੰਟ ਦੱਸਦੇ ਆ, ਮਾੜਾ ਜਿਹਾ ਰੋਕ ਲਈ ਵੀਡੀਓ।
ਜਸਕਰਨ, ਹੋ ਗਈ ਰਾਇ ਬਾਈ?
ਹਾਂ ਬਾਈ, ਰਾਇ ਹੋ ਗਈ ਆਪਣੀ।
ਦੱਸ ਦੇ ਫਿਰ ਰੇਟ ਹੁਣ।
ਰੇਟ ਬਾਈ, ਜੇ ਤਾਂ ਜਗਜੀਤ ਕੋਈ ਆਪਾਂ ਤੋਂ ਇਕੱਠੇ ਬੱਚੇ ਲੈਣਾ ਚਾਹੁੰਦਾ ਹਨਾ, 9 ਦੇ 9, ਤਾਂ ਆਪਾਂ 50,000 ਦੇ ਹਿਸਾਬ ਨਾਲ ਬੱਚਾ ਦੇ ਦਾਂਗੇ।
ਹੂੰ ਹੂੰ ਠੀਕ ਹੈ।
ਜੇ ਕੋਈ ਵੀਰ ਕਹੇ ਮੈਨੂੰ ਕੱਲੀ ਕੱਲੀ ਵੱਛੀ ਦਿਓ, ਫਿਰ ਬਾਈ ਮੌਕੇ ਤੇ ਆ ਕੇ ਉਹੋ ਜਿਹਾ ਰੇਟ ਹੋਊਗਾ। ਠੀਕ ਆ, ਹਾਂ, ਕਿਉਂਕਿ ਬੱਚੀਆਂ ਜ਼ਿਆਦਾ ਚੰਗੀਆਂ, ਸਾਰੀਆਂ ਸੈਕਸਡ ਸੀਮਨ ਦੀਆਂ, ਵਿੱਚ ਇਹਨਾਂ ਦੇ ਰਮਾਡਾ ਦੀਆਂ, ਸਪਾਈਕ ਦੀਆਂ, ਹੈਮਰ ਦੀਆਂ ਤੇ ਹੌਟ ਸਟਾਰ ਦੀਆਂ।
ਵੱਛੀ ਆ ਕੇ ਪਸੰਦ ਕਰ ਲਿਓ, ਤਾਂ ਮੌਕੇ ਤੇ ਰੇਟ ਦੱਸ ਦੇ। ਹੂੰ ਸਹੀ ਹੈ।
ਪੇਪਰ ਦੇ ਵੀ ਆਪਣੇ ਸਾਰਾ ਰਿਕਾਰਡ ਹੈਗਾ ਇਹਨਾਂ ਦਾ।
ਉਹ ਡਾਟਾ ਦੋਸਤੋ ਜੇ ਦੇਖੀਏ ਤਾਂ ਇਹਨਾਂ 'ਚ ਮੇਰੇ ਖਿਆਲ 'ਚ 3 ਵੱਛੀਆਂ ਇਹਨਾਂ 'ਚ ਅਰਮਾਡਾ ਦੀਆਂ, 3 ਹੀ ਹੈਮਰ ਦੀਆਂ, ਹੌਟ ਸਟਾਰ ਤੇ ਸਪਾਈਕ ਦਾ ਸੀਮਨ ਵੀ ਲੱਗਾ ਸੀਗਾ।
ਹਾਂ, ਬਾਕੀ ਨਾ ਉੱਠ ਪੁੱਤ, ਬਾਕੀ ਵੱਛੀਆਂ 'ਚ ਬਾਈ ਫੇਸ ਫੂਸ 'ਚ ਕੁਆਲਿਟੀ, ਸਰੀਰ ਸਰੂਰ 'ਚ, ਥਣ ਥੁਣ 'ਚ ਝਾਕਣ ਦੀ ਲੋੜ ਹੀ ਨਹੀਂ ਬਾਈ।
ਅੱਛਾ ਜਸਕਰਨ, ਇੱਕ ਗੱਲ ਹੋਰ ਦੱਸਦੀ ਬਾਈ, ਤੂੰ ਵੇਖ ਕੇ ਖਰੀਦੀਆਂ ਹੋਣਗੀਆਂ, ਥਣ ਚਾਰ ਚਾਰ ਹੀ ਆ ਕਿ ਛੇ?
ਮੈਂ ਕਹਿੰਦਾ ਪੰਜਵਾਂ ਥਣ ਤਾਂ ਕਿਸੇ ਦੇ ਹੈ ਨਹੀਂ, ਇੰਨੀਆਂ ਸੋਹਣੀਆਂ ਝੋਲੀਆਂ ਬਾਈ ਇਹਨਾਂ ਦੀਆਂ।
ਹੂੰ
ਕੋਈ ਆਪਾਂ ਤਾਂ ਇਹ ਖੁਦ ਜੇ ਸਹੀ ਪੁੱਛਦਾ ਵੇਚਣ ਲਈ ਨਹੀਂ ਖਰੀਦੀਆਂ ਸੀ, ਇਹਦਾ ਕੋਈ ਮਨ ਬਣਿਆ ਤੇ ਆਪਾਂ ਤਾਂ ਹੀ ਵਿਕਾਊ ਕਰੀਆਂ।
ਹੂੰ
ਮੰਗਦੇ ਤਾਂ ਆਪਾਂ ਤੋਂ ਬਹੁਤ ਬੰਦੇ ਹੁਣ ਵੀ ਆ।
ਹੂੰ ਠੀਕ, ਸਹੀ ਹੈ।
ਹਾਂ, ਵੀਡੀਓ ਪਾਉਣ ਦਾ ਆਪਣਾ ਸ਼ੌਂਕ ਸੀਗਾ, ਕਿਉਂਕਿ ਆਪਾਂ ਅੱਗੇ ਵੀ ਵੱਛੀਆਂ ਕਈ ਲਿਆ ਲਿਆ ਵੇਚਦੀਆਂ।
ਠੀਕ ਹੈ, ਤੋਰ ਦੇ ਬਈ ਇਹਨਾਂ ਨੂੰ। ਦੋਸਤੋ ਇਹ ਵਹਿੜਾਂ ਵੱਛੀਆਂ ਛੋਟੇ ਬੱਚੇ ਆ, ਦੇਖ ਲਓ ਇੱਕ ਵਾਰ। 50,000 ਪੁੱਠੇ ਦੇ ਹਿਸਾਬ ਤੇ ਜੇ 9 ਵੱਛੀਆਂ ਲੈ ਜਾਂਦੇ ਹੋ ਤਾਂ ਤੁਹਾਨੂੰ 50 ਦੇ ਹਿਸਾਬ ਤੇ ਮਿਲ ਜੂ।
ਆਜੋ ਆਜੋ ਆਜੋ।
ਕੱਲੀ ਕੱਲੀ ਖਰੀਦਣੀ ਆ ਤਾਂ ਆ ਜਾਓ, ਜੇ ਤੁਸੀਂ ਇੱਕ ਨਗ ਵੀ ਖਰੀਦ ਸਕਦੇ ਹੋ ਪਸੰਦ ਕਰਕੇ ਆਪਦੀ ਪਸੰਦ ਦਾ ਨਗ। ਹਜੇ ਇਹਨਾਂ ਦੀ ਉਮਰ ਜਿਹੜੀ 4 ਮਹੀਨਿਆਂ ਤੋਂ ਲੈ ਕੇ 5 ਮਹੀਨਿਆਂ ਦੇ ਵਿੱਚ ਵਿੱਚ ਹੀ ਹੈ, ਕਿਉਂਕਿ ਇਹ ਦੁੱਧ ਪੀਂਦੇ ਬੱਚੇ ਹੀ ਆ, ਤਾਂ ਹੀ ਮਗਰ ਵੀ ਤੁਰਨਗੇ ਬਾਈ ਦੇ, ਤੁਸੀਂ ਦੇਖੋਗੇ ਕਿਉਂਕਿ
ਇਹ ਸਾਰੀਆਂ ਜਗਜੀਤ ਚਾਹੇ ਦੁੱਧ ਪੀਣ ਤੇ ਲਾ ਲਾ, ਪਰ ਗੱਲ ਕੀ ਵੇਟ ਸੋਹਣਾ ਸੰਭਲੀਆਂ ਕਰਕੇ ਬਰੀਡ ਕਰਕੇ ਤਾਂ ਹੀ ਕੱਦ ਕਾਠ ਕਰਦੀਆਂ।
ਸਹੀ ਹੈ।
ਹਾਂ, ਆਜਾ।
ਸੋ ਵੱਛੀਆਂ ਦੇਖੋ ਤੁਸੀਂ, ਸੋਹਣੀਆਂ ਵੱਛੀਆਂ ਹੈ। ਇਹ ਨਗ ਟੋਟਲ 9 ਆ ਦੋਸਤੋ ਇੱਥੇ ਇਸ ਟਾਈਮ ਜਿਹੜੇ ਮੌਜੂਦ ਆ ਵਿਕਰੀ ਵਾਲੇ। ਤੁਸੀਂ
ਝੋਲੀ ਤੇ ਝੋਲੀ ਦੀ ਗੱਲ ਕਰਦੇ ਆਪਾਂ, ਝੋਲੀ ਦਿਖਾ ਦੇ ਸਾਨੂੰ, ਫੜੀ ਮਾੜੀ ਜੀ।
ਡਰੂਗੀ ਬਾਈ, ਸੋ ਜਾਣ ਦੇ ਬਾਈ ਜਸਕਰਨ, ਠੀਕ ਹੈ ਜੇ ਤੁਸੀਂ ਦੇਖੇ ਹੋਏ।
ਚਲ ਡਰੂਗੀ, ਰਹਿਣ ਦੇ, ਰਹਿਣ ਦੇ, ਆ ਕੇ ਦੇਖ ਲਵੇ ਕੋਈ ਵੀ। ਚਾਰ ਥਣ ਦੀ ਤਾਂ ਗਾਰੰਟੀ ਆ ਆਪਣੇ।
ਸੋ ਚਾਰ ਚਾਰ ਹੀ ਥਾਣਾ ਦੋਸਤੋ, ਸੋਹਣੇ ਢਾਂਚੇ ਦੀਆਂ ਸੋਹਣੀਆਂ ਵੱਛੀਆਂ। ਕੰਟੈਕਟ ਨੰਬਰ ਦੋਸਤੋ ਸਕਰੀਨ ਤੇ ਹੈ, ਆ ਕੇ ਤਸੱਲੀ ਕਰਕੇ ਖਰੀਦੋ। ਧੰਨਵਾਦ।